ਇੱਕ ਫਰਵਰੀ 1986 ਦੇ ਵਿੱਚ ਅ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾਂ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਤੇ 4 ਫਰਵਰੀ 1986 ਨੂੰ ਉੱਥੇ ਇੱਕ ਗੋਲੀकांड ਹੋਇਆ ਜਿਹਦਾ ਨਾਮ ਨਕੌਦਰ ਗੋਲੀकांड ਕਹਿੰਦੇ ਆ ਤੇ ਉਸ ਗੋਲੀकांड ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਨਿਤਾਰੇ ਨੌਜਵਾਨਾਂ ਦੀਆਂ ਕੀਮਤੀ ਦਾਣਾ ਜਿਹੜੀਆਂ ਹੈ ਉਹ ਚਲੀਆਂ ਗਈਆਂ ਸੰਗ। ਇੱਕ ਸੋਭਾ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ। ਉਹਦੇ ਵਿੱਚ ਮੇਰਾ ਨਾਮ ਨਹੀਂ ਆਉਂਦਾ। ਤੋਂ ਮੈਂ ਇਸ ਕਰਕੇ ਤੁਹਾਡੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ। ਸਹਿਲੀ ਗਲਤਾਂ ਕਿ ਇਸ ਗੋਲੀकांड ਦੇ ਸਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ ਜਿਹੜਾ ਹਾਈएस्ट ਲੈਵਲ ਆਫ ਕਮਿਸ਼ਨਰ ਜੁਡੀਸ਼ੀਅਲ ਕਮਿਸ਼ਨ ਜਸਟਿਸ ਗੁਰਨਾਮ ਸਿੰਘ ਹਾਈ ਕੋਰਟ ਦੇ ਰਿਟਾਇਰਡ ਜਜ ਹਨ ਉਸ ਕਮਿਸ਼ਨ ਨੇ ਇਸ ਦੀ ਪਰਤਾਲ ਕੀਤੀ ਉਸ ਪਰਤਾਲ ਦੇ ਮੈਂ ਰੈਲੇਵੈਂਟ ਪੇजेस ਜਿਹੜੇ ਹਨ ਉਹਦੇ ਪੈਰਾ 41 ਦੇ ਵਿੱਚ ਲਿਖਿਆ ਹੋਇਆ ਹੈ ਕੇ ਸ਼੍ਰੀ उस ए के शर्मा एसपी ऑपरेशन ਤੋਂ ਕਿ सीआरपी ਦਾ एसपी सीओਸ ਵਕਤ ਉਸ ਦਾ ਨਰੀਖਣ ਕੀਤਾ ਗਿਆ ਔਰ ਉਸ ਨੇ ਦੱਸਿਆ ਕਿ ਕੋਈ 4 ਵਜੇ ਦੇ ਕਰੀਬ ਉਸ ਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸ ਨੇ ਦਿਲਾ ਮੈਜਿਸਟ੍ਰੇਟ ਪਾਸੋਂ ਵਾਇਰਲੈਸ ਉੱਤੇ ਵੀ ਇਜਾਜ਼ਤ ਨਹੀਂ ਲਈ ਸੀ ਕਿਉਂਕਿ ਇਹ ਸੰਭਵ ਨਹੀਂ ਸੀ ਐਸਪੀ অপারেশন ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਲੰਧਰ ਸੀ ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਦੇ ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲੇ ਚਾਰਜ ਸੀਗਾ ਤੋ ਇਹ ਹੁਣ ਐਸਕਯੂ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਦਾ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ 71 ਕਿ ਜ਼िला ਜੱਜ ਜ਼िला ਮੈਜਿਸਟ੍ਰੇਟ ਕਿਉਂਕਿ ਜੁਡੀਸ਼ੀਅਲ ਲੈਂਗੁਏਜ ਯੂਜ਼ ਕਰ ਲਈ ਜ਼िला ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ ਤੋਂ 1 ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ ਪ੍ਰੰਤੂ ਏਕੇ ਸ਼ਰਮਾ ਸੁਪਰਡਿੰਟੈਂਟ ਪੁਲਿਸ ਆਪਰੇਸ਼ਨ ਨੇ ਜ਼िला ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਰਾਹੀਂ ਵੀ ਆਗਿਆ ਨਹੀਂ ਲਈ ਸੀ ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼िला ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਆਗਿਆ ਨਹੀਂ ਲਈ ਕਿਉਂਕਿ ਇਹ ਸੰਭਵ ਨਹੀਂ ਸੀ ਅੱਗੇ ਲਿਖਿਆ ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ ਇਹ ਵੀ ਉਹਨਾਂ ਨੇ ਰਿਪੀਟ ਕੀਤਾ ਹੈ ਪੈਰਾ 75 ਰਿਪੋਰਟ ਦਾ ਜਿਸ ਵਿੱਚ ਜਸਪ੍ਰੀਤ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏ ਕੇ ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸਨੇਹਾ ਨਹੀਂ ਦਿੱਤਾ ਸੀ ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ 1 ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ ਕਿਉਂਕਿ ਸ਼ੇਰਪੁਰ ਪੁਲਿਸ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਦੇ ਉੱਤੇ ਮੈਂ ਬੈਠਾ ਸੀ ਉਹ 1 ਕਿਲੋਮੀਟਰ ਦਾ ਫਾਸਲਾ ਸੀ ਅੱਗੇ ਲਿਖਿਆ ਹੈ ਕਿ ਇੱਥੋਂ ਤੱਕ ਉਸਨੇ ਐਸਐਸਪੀ ਦੇ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਲੈਣੇ ਨਹੀਂ ਲਈ ਜੋ ਕਿ 1 ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸਨ ਪੈਰਾ ਰਿਪੋਰਟ ਦੇ ਪੈਰਾ 45 ਦੇ ਵਿੱਚ ਜਸਟਿਸ ਗਗਨ ਸਿੰਘ ਨੇ ਰਿਪੋਰਟ ਕੀਤਾ ਹੈ ਕਿ ਸ਼ੇਰਪੁਰ ਗੁੱਪੜ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਾਨ ਤੇ ਪਹੁੰਚੇ ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਤੋਂ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਨੂੰ ਵੇਲੇ ਸ਼ੇਰਪੁਰ ਘਟਨਾ ਸਥਾਨ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ ਇਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ ਹੁਕਮ ਤਾਂ ਕੀ ਲੈਣਾ ਸੀ ਇਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜੜੀ ਹੈ ਉਹ ਨਹੀਂ ਦਿੱਤੀ ਗਈ ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹਨਾ ਕਿ ਜੋ ਗੋਲੀकांड ਸੀ ਉਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰੂ ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ ਹੈ ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦਪੁਰਦ ਕਰ ਰਹੇ ਹੋ ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ ਉਹ ਤੇ ਮੈਂ ਅੱਗੇ ਦੇ ਦਿੱਤੇ ਕਿ ਪੋਸਟਮਾਰਟਮ ਕਰਾਓ ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪੀ ਅੰਤਮ ਸੰਸਕਾਰ ਲਈ ਨਸੀਬ ਨਾ ਹੋਵੇ ਤੇ ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਾ ਨੇ ਦੇਖਣਾ ਹੁੰਦਾ ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕੀ ਕੀ ਕਰਨ ਦਾ ਨਾ ਹੀ ਮੈਥੋਂ ਕੋਈ ਆਰਡਰ ਲਿਆ ਨਾ ਹੀ ਕਿਤੇ ਉਹਦਾ ਆਰਡਰ ਹੈ ਨਾ ਹੀ ਮੇਰੇ ਕੋਈ ਪ੍ਰਪੋਜ਼ਲ ਆਇਆ ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੋਊਗਾ ਬਰੇ ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣ ਦਵਾਂਗੇ ਅੱਗੇ ਲਿਖਿਆ ਗਿਆ ਹੈ ਕਿ ਪੰਚਾਇਤ ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ ਚਲੋ ਇਹ ਮੇਰਾ ਹੈ ਨਹੀਂਗਾ ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ ਇਹ ਨੈਟ ਤੇ ਅਵੇਲੇਬਲ ਹੈ ਜਸਟਿਸ ਗੁਰਨਾਮ ਸਿੰਘ ਇਨਕੁਆਇਰੀ ਰਿਪੋਰਟ ਟਾਈਪ ਕਰਕੇ ਤੁਸੀਂ ਸਾਰੀ ਰਿਪੋਰਟ ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕਹਿੰਦੇ ਆ ਸਾਰੀ ਰਿਪੋਰਟ ਉੱਥੇ ਲੱਭਦਾ ਹੈ ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਆ। ਬਾਕੀ ਜਿਹੜਾ ਲਿਖਿਆ ਕਿ ਅ ਦਰਬਾਰਾ ਸਿੰਘ ਨੂੰ ਦਾਗੀ ਅਫਸਰ ਨੂੰ ਕਾਰਜਕਾਰੀ ਸਲਾਹਕਾਰ ਬਣਾਇਆ ਗਿਆ। ਦੇਖੋ ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਨਾ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ। ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਡਾਰਡ ਦਿੱਤਾ ਗਿਆ ਫਿਰ ਮੈਂ ਦਾਗੀ ਕਿਸ ਤਰ੍ਹਾਂ ਹੋਇਆ। ਔਰ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਉਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ ਉਹ ਤੇ ਸਰਕਾਰ ਨੇ ਕੀ ਐਕਸ਼ਨ ਲਿਆ ਕੀ ਲੈਣਾ ਸੀਆਰਪੀ ਦਾ ਅਫਸਰ ਸੀ ਉਹ ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ ਕਿੱਥੇ ਹੋ ਰਿਪੋਰਟ ਗਈ ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ ਉਹ ਫਿਰ ਅੱਗੇ ਉਹ ਤੇ ਕੀ ਐਕਸ਼ਨ ਹੋਇਆ ਉਹ ਵਕਰੀ ਗੱਲ ਹੈ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਪੜੀ ਘਟਨਾ ਸੀ ਜਿਹੜੀਆਂ ਚਾਰ ਨੌਜਵਾਨਾਂ ਦੀ ਚਿੰਤਨੀ ਜਾਉਣਾ ਗੀਆਂ ਬੜੇ ਅਫਸੋਸ ਦੀ ਗੱਲ ਹੈ ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀकांड ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕਿ ਉੱਥੇ ਮੌਕੇ ਤੇ ਹੋਣ ਦਾ ਗੋਲੀकांड ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ تعلق ਨਹੀਂ ਸੀ ਔਰ ਨਾ ਹੀ ਜਿਸ ਤਰ੍ਹਾਂ ਮੈਂ ਦੂਜੇ ਪੁਆਇੰਟ ਕਲੀਅਰ ਕੀਤੇ ਆ ਕਿ ਪੋਸਟਮਾਰਟਮ ਦੇ ਮੈਂ ਪੋਸਟਮਾਰਟਮ ਦੇ ਨਾ ਕਰਾਉਣ ਦੇ ਫੇਰ ਦੋਸ਼ ਲੱਗਦਾ ਕਿ ਪੋਸਟਮਾਰਟਮ ਕਰਾਇਆ ਨਹੀਂ ਫੇਰ ਹੁੰਦਾ ਕਿ ਖੁਰਦ-ਬੁਰਦ ਕਰਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ ਪੋਸਟਮਾਰਟਮ ਕਰਾਇਆ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਕਿ ਇਹਨਾਂ ਨੇ ਲਿਖਿਆ ਕਿ ਦਰਬਾਰਾ ਸਿੰਘ ਗੁਰੂ ਵੀ ਜਿਹੜਾ ਹੈ ਸੁਮੇਸ਼ ਸੈਣੀ ਤੇ ਹਰ ਹਾਲ ਬੜੀ ਇਕਤਾਰ ਚਾਹੁੰਦਾ ਜੇ ਮੈਂ ਕੋਈ ਗੋਲੀ ਦਾ ਆਰਡਰ ਦਿੱਤਾ ਹੁੰਦਾ ਤਾਂ ਹੀ ਮੇਰੀ ਕੋਈ ਇਹ ਗੱਲ ਹੁੰਦੀ ਨਾ ਕੋਈ ਗੋਲੀ ਦਾ ਆਰਡਰ ਹੈ ਇਹ ਮੈਂ ਨਹੀਂ ਕਿਹਾ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਤੁਸੀਂ ਥੋੜੇ ਜੋ ਕੋਈ ਵੀ ਨੈਟ ਤੇ ਡਾਊਨਲੋਡ ਕਰ ਸਕਦੇ ਹੋ ਸਾਰੀ ਦੀ ਸਾਰੀ ਰਿਪੋਰਟ ਫੁੱਲ ਰਿਪੋਰਟ ਜਿਹੜੀ ਹੈ ਉਹ ਦੇਖ ਸਕਦੇ ਹੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਬਾਕੀ ਦੇਖੋ ਆਦ ਕਲ ਕਾਫੀ ਤਾਕਤਾਂ ਨੇ ਏਜੰਸੀਆਂ ਵੀ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ ਦੇਖੋ ਗੱਲ ਕਿ ਇਹ 1986 ਦੀ ਗੱਲ ਹੈ ਜਦੋਂ ਕੋਈ ਇਹੋ ਦੀ ਗੱਲ ਹੁੰਦੀ ਹੈ ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਹੁਣ ਪਹਿਲਾਂ ਨਹੀਂ ਆਈ ਮੈਨੂੰ ਸਲਾਹਕਾਰ ਲਾਤਾ ਤਾਂ ਇਹ ਪਤਾ ਨਹੀਂ ਕਿਉਂ ਇਹ ਗੱਲ ਹੁਣ ਸਾਹਮਣੇ ਆਈ ਹੈ ਕਿਉਂ ਆਈ ਹੈ ਔਰ ਫਿਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਜਾਂ ਤਾਂ ਸੱਚਾਈ ਹੋਵੇ ਚਲੋ ਮੈਂ ਵੀ ਆਪਣਾ ਜਿਹੜਾ ਹੈ ਉਹ ਕਹਿ ਦਿਆਂ ਵੀ ਭਾਈ ਮੈਂ ਮਾਫੀ ਮੰਗਦਾ ਇਸ ਗੱਲ ਦੀ ਮੈਂ ਆਪ ਨਹੀਂ ਕਹਿੰਦਾ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਕਹਿੰਦਾ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਨਾ ਕਿ ਜੋ ਤਾਕਤਾਂ ਲੱਗੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਇਹ ਵੀ ਉਸੇ ਦਾ ਇੱਕ ਹਿੱਸਾ ਹੈ ਜਿਹੜਾ ਪਤਾ ਨਹੀਂ ਕਿਉਂ ਕਰਾਈ ਹੈ ਕਿਉਂ ਕੀਤੀ ਹੈ ਔਰ ਜਦੋਂ ਕੋਈ ਮੇਰਾ ਉਹਦੇ ਤੇ ਰੋਲ ਹੀ ਹੈ ਨਹੀਂ ਪਤਾ ਨਹੀਂ ਕਿਉਂ ਇਸ ਗੱਲ ਨੂੰ ਇਸ ਮੌਕੇ ਤੇ ਜਿਹੜਾ ਹੈ ਇਹ ਜਾਂਦਾ ਗਿਆ ਇਹ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਹਮਣੇ ਤੇ ਹੁਣ ਤੁਹਾਡੇ ਵੱਲੋਂ ਕੋਈ ਇਹਦੇ ਬਾਰੇ ਸਪਸ਼ਟੀਕਰਨ ਮੈਂ ਤਿਆਰ ਹਾਂ ਕਿਉਂਕਿ ਮੈਂ ਸਾਰਾ ਰਿਪੋਰਟ ਪੜ੍ਹੀ ਹੋਈ ਹੈ ਕੋਈ ਵੀ ਸਵਾਲ ਹੋਵੇ ਮੈਂ ਥੋੜੀ ਅਸ਼ੀਰਵਾਦੇ ਵਿੱਚ ਜਵਾਬ ਦੇਣ ਲਈ ਹਾਂ। ਮਾਡਲ ਨਹੀਂ ਤੁਹਾਡੇ ਕੋਲ ਆਇਆ ਕਰਦੇ ਨੇ ਰਿਜੈਕਟ ਰਾਈਜ। ਹਾਂਜੀ। ਜਦੋਂ ਪੋਸਟਮਾਰਟਮ ਨਹੀਂ ਤੁਹਾਡੇ ਕੋਲ ਇਜਾਜ਼ਤ ਨਹੀਂ ਹੈ ਉਹਨਾਂ ਨੇ। ਹਾਂਜੀ। ਪਰ ਉਸ ਵਕਤ ਤੱਕ ਜਿਹੜਾ ਉਹਨਾਂ ਨੂੰ ਪਿਛਾ ਨਹੀਂ ਗਿਆ ਪਈ ਗੋਲੀ ਦਾ ਹੁਕਮ ਮਜਾਜ ਕਿਸ ਤਰ੍ਹਾਂ ਦੀ ਬਹੁਤ ਸਹੀ ਹੈ। ਨਹੀਂ ਦੇਖੋ ਉਹ ਗੋਲੀ ਦਾ ਹੁਕਮ ਉਹ ਤਾਂ ਇੱਕ ਪੋਸਟਮਾਰਟਮ ਤਾਂ ਇੱਕ ਵੱਖਰਾ ਇਸ਼ੂ ਹੈ। ਕਿ ਇਹਦੀ ਚਾਰ ਲਾਸ਼ਾਂ ਨੇ ਉਹਨਾਂ ਦਾ ਪੋਸਟਮਾਰਟਮ ਕਰਨਾ ਉਹ ਉਹਦੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਲੇਕਿਨ ਜਿਹੜੀ ਆ ਉਸ ਤੋਂ ਬਾਅਦ ਸਰਕਾਰ ਨੇ ਜਿਹੜਾ ਡਿਊਲਿਸ਼ਨ ਕਮਿਸ਼ਨ ਜਦ ਡਿਊਲਿਸ਼ਨ ਇਨਕੁਆਇਰੀ ਕਰਦੀ ਉਸ ਤੋਂ ਬਾਅਦ ਤੱਕ ਫਿਰ ਥੱਲੇ ਮੈਜਿਸਟ੍ਰੇਟ ਨਹੀਂ ਦਾ ਕਿਸੇ ਹੋਰ ਇਨਕੁਆਇਰੀ ਵੀ ਰਹੇ ਨਹੀਂ ਜਾਂਦਾ ਔਰ ਉਹਦੀ ਰਿਪੋਰਟ ਵੀ ਆ ਗਈ ਹੈ 1986 ਚ ਇਹ ਆ ਚੁੱਕੀ ਹੈ ਸਾਰਾ ਪਬਲਿਕ ਡੋਮੇਨ ਨੂੰ ਹੁਣ ਤਾਂ ਲੱਗਦਾ ਹੈ ਕਿ 2024 ਚ ਪਰ ਇਹ ਪਹਿਲਾਂ ਵੀ ਇੱਕ ਦੋ ਵਾਰ ਮੈਨੂੰ ਯਾਦ ਹੈ ਜਦੋਂ ਪਹਿਲਾਂ ਵੀ ਕੋਈ ਗੱਲ ਉਹੀ ਦੀ ਵਿੱਚ ਕਿ ਕਮਿਸ਼ਨ ਦੀ ਰਿਪੋਰਟ ਪਬਲਿਕ ਡੋਮੇਨ ਜਾ ਚੁੱਕੀ ਸੀ ਹਾਂ ਜੀ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਇਹ ਜੋ ਮੌਕੇ ਤੇ ਤੁਹਾਨੂੰ ਸਲਾਹ ਕਰਨਾ ਚਾਹੀਦਾ ਦੇਖੋ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਜਿਵੇਂ ਕਿਹਾ ਪਹਿਲਾਂ ਵੀ ਆਈ ਜਗੋਂ ਵੀ ਮੈਂ ਇਲੈਕਸ਼ਨ ਲੜਨ ਦਾ ਮੇਰਾ ਹਲਾਲ ਹੁੰਦਾ ਉਦੋਂ ਆਉਂਦੀ ਹੈ ਇਹ ਉਸ ਵਕਤ ਡੀਸੀ ਸੀ ਹੁਣ ਵੀ ਜਿਹੜਾ ਹੈ ਮੈਨੂੰ ਸਲਾਹਕਰ ਲਾਇਆ ਹੁਣ ਇਹੀ ਹੋਰ ਕੀ ਮੌਕਾ ਇਹ ਮੌਕਾ ਮੈਂ ਪਹਿਲਾਂ ਹੀ ਦੱਸਿਆ ਕਿ ਕੁਝ ਤਾਕਤਾਂ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ ਔਰ ਦਰਬਾਰਾ ਸਿੰਘ ਗੁਰੂ ਨੂੰ ਹੁਣ ਐਡਵਾਈਜ਼ਰ ਲਾਇਆ ਹੈ ਕਿ ਇਸ ਗੱਲ ਨੂੰ ਜਿਹੜਾ ਹੈ ਪੀਤਾ ਜਾਵੇ ਮੈਂ ਵੀ ਉੱਥੇ ਦਲੰਦਰ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਜਿਹੜੇ ਸੀਗੇ ਉਹ ਇੱਕ ਹਫ਼ਤੇ ਲਈ ਟ੍ਰੇਨਿੰਗ ਤੇ ਗਏ ਹੋਏ ਸੀ। ਤੋਂ ਇਸ ਕਰਕੇ ਮੈਂ ਬਤੌਰ ਏਡੀਸੀ ਡੀਸੀ ਦਾ ਕੰਮ